ਸਟੇਡੀਅਮ ਪਾਸ ਹੋਏ ਜਿੱਥੇ ਆਪਣੇ ਹਾਈ ਲੈਵਲ ਦੇ ਇੱਕ ਕਰੋੜ ਪੱਚੀ ਲੱਖ ਰੁਪਈਆ ਪਿਛਲੇ ਛੇ ਮਹੀਨਿਆਂ ਦਾ ਠੇਕੇਦਾਰ ਦੇ ਖਾਤੇ 'ਚ ਆ ਚੁੱਕਾ ਵਾ ਤੇ ਤੁਸੀਂ ਵੇਖ ਹੀ ਰਹੇ ਜੋ ਵੀ ਅਜੇ ਤੱਕ ਛੇ ਮਹੀਨਿਆਂ ਇਕੱਲੇ ਬਾਥਰੂਮ ਹੀ ਬਣੇ ਆ।
ਹਾਂਜੀ। ਜੀ। ਹੂੰ।
ਅੱਜ ਮਾੜੀਆਂ ਜਿਹੀਆਂ ਕਣੀਆਂ ਪਈਆਂ ਤੇ ਮਾੜਾ ਜਿਹਾ ਘੱਟੇ ਦਾ ਬਚਾਅ ਹੋਇਆ, ਨਹੀਂ ਤੇ ਇੰਨੀ ਮਿੱਟੀ ਉੱਡਦੀ ਆ, ਬੁਰਾ ਹਾਲ ਆ ਸ਼ਾਮਾਂ ਨੂੰ, ਕਿਉਂਕਿ ਬੱਚੇ ਗਰਾਊਂਡ 'ਚ ਆਉਂਦੇ ਆ ਆਕਸੀਜਨ ਲੈਣ ਵੀ ਵਧੀਆ ਮਾਹੌਲ ਮਿਲੇ, ਬੱਚਿਆਂ ਨੇ ਭੱਜਣਾ ਵਾ, ਮੰਨ ਲਓ ਫੇਫੜੇ ਖੁੱਲਣ, ਪਰ ਇੱਥੇ ਆ ਕੇ ਤੇ ਇਹਨਾਂ ਦੇ ਫੇਫੜੇ ਜਾਮ ਹੋਈ ਜਾਂਦੇ ਆ।
ਹਾਂਜੀ।
ਇੰਨਾ ਘੱਟਾ ਮਿੱਟੀ ਆ, ਕੋਈ ਹਾਲ ਨਹੀਂ ਆ। ਤੇ ਠੇਕੇਦਾਰ ਦੀ ਇੰਨਾ ਪ੍ਰੋਸੈਸ ਢਿੱਲਾ ਵਾ, ਛੇ ਮਹੀਨੇ ਬਾਵਜੂਦ ਅਜੇ ਤਾਈਂ ਗਰਾਊਂਡ ਦਾ ਤੁਸੀਂ ਹਾਲ ਵੇਖ ਲਓ, ਨਾ ਦੂਜੇ ਕਿਸੇ ਨੂੰ ਕਲੀਅਰ ਆ ਵੀ ਕਿੱਥੇ ਹੁਣ ਘਾਹ ਵਿੱਚ ਇਹੋ ਜਾਂਦੇ ਨਵਾਂ ਘਾਹ ਲੱਗਣਾ, ਜਿਹੜਾ ਲੱਛਣ ਬਣੇ ਵੀ ਘਾਹ ਇਹੋ ਹਰਿਆ ਕਰ ਦੇਣਾ। ਜੇ ਇੱਕ ਦਿਨ ਇੱਥੇ ਟਰੈਕ ਮਿਲਣ ਆਏ ਸੀ, ਉਹਨਾਂ ਨੂੰ ਅਸੀਂ ਪੁੱਛਿਆ ਵੀ ਕੀ ਪ੍ਰੋਸੈਸ ਆ, ਕਹਿੰਦੇ ਵੀ ਮਿੱਟੀ ਵਾਲਾ ਬਣਨਾ।
ਹਾਂਜੀ।
ਹਾਲਾਂਕਿ ਗਰਾਊਂਡ ਕੇਰੀ ਵਾਲਾ ਟਰੈਕ ਪਾਸ ਹੋਇਆ ਵਾ। ਇੱਕ ਇੱਕੋ ਹੀ ਬਹਾਨਾ ਲਾਈ ਜਾਂਦੇ ਵੀ ਚਾਰ ਸੌ ਮੀਟਰ ਟਰੈਕ ਨਹੀਂ, ਪਹਿਲਾਂ ਦੋ ਸੌ ਮੀਟਰ ਸੀ, ਚਾਰ ਸੌ ਮੀਟਰ ਟਰੈਕ ਪਾਸ ਹੋਏ ਨੂੰ ਵੀ ਚਾਰ ਤੋਂ ਪੰਜ ਮਹੀਨੇ ਹੋ ਚੁੱਕੇ ਆ। ਤੇ ਅਸੀਂ ਡੀਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੀ ਗਰਾਊਂਡ ਜਲਦੀ ਤੋਂ ਜਲਦੀ ਤਿਆਰ ਕੀਤੀ ਜਾਵੇ, ਕਿਉਂਕਿ ਇੱਥੇ ਹਰੇਕ ਗੇਮ ਸਾਡੇ ਪਿੰਡ ਖੇਡੀ ਜਾਂਦੀ ਆ। ਵੱਡਾ ਪਿੰਡ ਤੁਸੀਂ ਵੇਖ ਹੀ ਰਹੇ ਹੋ ਕਿੰਨੇ ਬੱਚੇ ਇੱਥੇ ਆ ਰਹੇ ਆ, ਕ੍ਰਿਕਟ ਵਾਲੇ ਆ, ਕਬੱਡੀ ਵਾਲੇ ਆ, ਫੁੱਟਬਾਲ ਵਾਲੇ ਆ, ਐਥਲੈਟਿਕਸ ਵਾਲੇ ਆ। ਪਿਛਲਾ ਇਤਿਹਾਸ ਤੁਸੀਂ ਜਾਣਦੇ ਜੋ, ਇੱਥੋਂ ਓਲੰਪਿਕ ਤਾਈਂ ਕੁਆਲੀਫਾਈ ਕਰ ਚੁੱਕੇ ਆਪਣੇ ਪਲੇਅਰ ਪਿੰਡ ਦੇ ਓਲੰਪਿਕ ਖੇਡੇ ਆ। ਪਰ ਜੇਕਰ ਇਹ ਗਰਾਊਂਡ ਨੂੰ ਕੋਈ ਸਾਲ ਦੋ ਸਾਲ ਦੇ ਵਿੱਚ ਤਿਆਰ ਨਹੀਂ ਹੁੰਦੀ, ਘੱਟ ਤੋਂ ਘੱਟ ਅੱਠ ਨੌ ਮਹੀਨੇ ਹੋ ਗਏ ਆ, ਤੇ ਠੇਕੇਦਾਰ ਤੇ ਬਿਲਕੁਲ ਢਿੱਲੀ ਕਾਰਗੁਜ਼ਾਰੀ ਆ ਜਾਂ ਉਹ ਪਾਸੇ ਕਿਤੇ ਲੱਗਾ ਵਾ, ਇੱਥੇ ਕੁਛ ਨਹੀਂ ਆ ਕੇ ਹੋ ਰਿਹਾ।
ਕਿੰਨੀਆਂ ਕੁ ਮੁਸ਼ਕਲਾਂ ਨੂੰ ਸਾਹਮਣਾ ਕਰਨਾ ਪੈਂਦਾ?
ਕੁਝ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਵਾ ਕਿ ਪਾਰਟੀ ਬਾਈ ਦਾ ਮੁੱਦਾ ਬਣਾਇਆ ਜਾ ਰਿਹਾ ਵਾ।
ਇਹ ਗਰਾਊਂਡ 'ਚ ਪਾਰਟੀ ਬਾਜੀ ਕਾਹਦੀ ਹੁੰਦੀ ਆ? ਮੇਰੀ ਗੱਲ ਸੁਣੋ, ਗਰਾਊਂਡ 'ਚ ਕੋਈ ਪਾਰਟੀ ਬਾਜੀ ਨਹੀਂ। ਆ ਸਪੋਰਟਸ ਆ ਆ ਛੋਟੇ ਬੱਚਿਆਂ ਨੂੰ ਤਾਂ ਪਾਰਟੀ ਬਾਰੇ ਪਤਾ ਵੀ ਨਹੀਂ ਹੁੰਦਾ ਵੀ ਕਿਹੜੀ ਪਾਰਟੀ ਕੌਣ ਜਾਣਦਾ, ਕਿਹਦੇ ਨਾਲ ਕੋਈ ਇਹਨਾਂ ਦੀ ਵਿਚਾਰਿਆਂ ਦੀ ਵੋਟ ਵੀ ਨਹੀਂ, ਇਹਨਾਂ ਚੋਂ ਵੀ ਅੱਧਿਆਂ ਦੀ ਵੋਟ ਨਹੀਂ ਬਣੀ। ਅਸੀਂ ਅੱਕ ਕੇ ਘੱਟ ਤੋਂ ਘੱਟ ਛੇ ਮਹੀਨਿਆਂ ਬਾਅਦ ਇਹ ਗੱਲ ਕਰਨ ਲੱਗੇ ਆ ਤੁਹਾਨੂੰ ਸੱਦ ਕੇ, ਕਿਉਂਕਿ ਜੇਕਰ ਅਸੀਂ ਨਾ ਕੁਛ ਕਵਾਂਗੇ ਤਾਂ ਗਰਾਊਂਡ ਦੇ ਵਿੱਚ ਕਈ ਕਮੀਆਂ ਪੇਸ਼ੀਆਂ ਰਹਿ ਜਾਣੀਆਂ। ਅਸੀਂ ਸਪੋਰਟਸ ਨਾਲ ਗਰਾਊਂਡ ਤੋਂ ਸ਼ੁਰੂ ਤੋਂ ਜੁੜੇ ਆ, ਘੱਟ ਤੋਂ ਘੱਟ ਪੱਚੀ ਵੀਹ ਤੀਹ ਸਾਲਾਂ ਤੋਂ ਪਿੱਛੇ ਗਰਾਊਂਡ ਨਾਲ ਜੁੜੇ ਆ। ਅਸੀਂ ਗਰਾਊਂਡ ਦਾ ਭਲਾ ਹੀ ਚਾਹੁੰਦੇ ਹਾਂ, ਸਾਡੂ ਕੋਈ ਪਾਰਟੀ ਬਾਜੀ ਨਾ, ਇੱਥੇ ਅਸੀਂ ਕਿਸੇ ਪਾਰਟੀ ਨੂੰ ਦੋਸ਼ ਨਹੀਂ ਦੇ ਰਹੇ। ਅਸੀਂ ਤੇ ਆਨੇ ਪਾਰਟੀ ਆ ਠੇਕੇਦਾਰ ਨੂੰ ਕਹਵੇ, ਕਿਉਂ ਠੇਕੇਦਾਰ ਢਿੱਲਾ ਵਾ? ਠੇਕੇਦਾਰ ਨੇ ਇੱਥੇ ਕਿਸੇ ਮੈਂ ਮੋਹਤਬਾਰ ਬੰਦੇ ਨੂੰ ਕਿਹਾ ਵਾ ਵੀ ਤੁਸੀਂ ਇਦਾਂ ਕਹੋ ਵੀ ਇੱਥੇ ਟੂਰਨਾਮੈਂਟ ਹੀ ਤਾਂ ਡਿਲੇ ਹੋ ਗਿਆ, ਕਿਉਂ ਡਿਲੇ ਕਰਦਾ ਪਿਆ ਉਹ? ਮੰਨ ਲਓ ਹੁਣ ਵਾਲੀਬਾਲ ਵਾਲੇ ਮੁੰਡੇ ਗੋਠੀ ਖੇਡਣ ਦੇ ਆ, ਕਬੱਡੀ ਵਾਲੇ ਕੱਲ੍ਹ ਇੱਥੇ ਗਰਾਊਂਡ ਵਾਹੀ ਆ, ਤੇ ਦੂਜੇ ਇਤਰਾਜ਼ ਕਰਦੇ ਫੁੱਟਬਾਲ ਵਾਲੇ ਵੀ ਸਾਡੀ ਗਰਾਊਂਡ ਜਾਂ ਕ੍ਰਿਕਟ ਵਾਲੇ। ਮੰਨ ਲਓ ਸਾਰਿਆਂ ਦੀ ਗਰਾਊਂਡਾਂ ਆਪੋ ਆਪਣੀਆਂ ਪਤਾ ਲੱਗ ਸਕਣ, ਜੇ ਉੱਧਰ ਕਬੱਡੀ ਜਾਂਦੀ ਜਾਂ ਕਿੱਥੇ ਵੀ ਜਾਂਦੀ, ਉਹ ਆਪਦੀ ਗਰਾਊਂਡ ਤੇ ਆਪਦੇ ਖੇਡਣ ਵਾਲੇ ਤਾਂ ਬੰਨ।
ਉਦੋਂ ਦੀ ਆ ਮਿੱਟੀ ਪਾਈ ਸੁੱਕੀ ਜੀ ਤੇ ਘਾਹ ਇੱਥੇ ਜਿਹੜਾ ਹੋਈ ਜਾਂਦਾ, ਇਹੋ ਹੀ ਹਰਿਆ ਕਰ ਦੇਣਾ ਜਾਪਦਾ ਨਾ। ਅਸੀਂ ਤਾਂ ਡੀਸੀ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਠੇਕੇਦਾਰ ਜੇ ਨਹੀਂ ਕੰਮ ਕਰਦਾ, ਉਹਦਾ ਟੈਂਡਰ ਕੈਂਸਲ ਕਰਕੇ ਹੋਰ ਕੋਈ ਨਵਾਂ ਠੇਕੇਦਾਰ ਇੱਥੇ ਲਿਆਂਦਾ ਜਾਵੇ, ਕਿਉਂਕਿ ਤੁਹਾਨੂੰ ਪਤਾ ਹੀ ਆ ਅਕਸਰ ਗਾਂਹ ਹੁਣ ਕੰਪੀਟੀਸ਼ਨ ਆਉਣ ਵਾਲੇ, ਜ਼ੋਨ ਆਉਣਾ ਵਾ, ਜ਼ਿਲ੍ਹਾ ਆਉਣਾ ਵਾ, ਕਿੰਨੀਆਂ ਗੇਮਾਂ ਗਾਂਹ ਵਾ, ਤੇ ਗਰਾਊਂਡ ਨੂੰ ਛੇਤੀ ਛੇਤੀ ਕੰਪਲੀਟ ਕੀਤਾ ਜਾਵੇ।
ਕਿੰਨੀਆਂ ਕੁ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਮੁਸ਼ਕਲਾਂ ਜੀ ਬਹੁਤ ਜ਼ਿਆਦਾ ਆ। ਕੱਲ੍ਹ ਵਰਖਾ ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਘੱਟਾ ਮਿੱਟੀ ਬਹਿ ਗਿਆ, ਨਹੀਂ ਤੇ ਇੱਥੇ ਤੱਕ ਪਤਾ ਨਹੀਂ ਲੱਗਦਾ, ਜਵਾਕਾਂ ਦੇ ਸ਼ਾਮਾਂ ਨੂੰ ਪਛਾਣੇ ਨਹੀਂ ਜਾਂਦੇ ਵੀ ਜਵਾਕ ਸਾਡੇ ਹੀ ਆ। ਇੰਨਾ ਘੱਟਾ ਇੱਥੇ ਕੋਈ ਹਾਲ ਨਹੀਂ ਆ। ਸਾਰੇ ਹੀ ਆ, ਮੈਂ ਨਹੀਂ ਇਕੱਲਾ ਬੋਲ ਰਿਹਾ, ਇਹਨਾਂ ਨੂੰ ਪੁੱਛ ਲਓ ਵੀ ਕਿੰਨਾ ਘੱਟਾ ਆ। ਤਾਂ ਰੱਬ ਨੇ ਕੱਲ੍ਹ ਮੀਂਹ ਪਾਣੀ ਵੱਲੋਂ ਪਾ ਕੇ ਚਲੋ ਬਚਾਅ ਹੋ ਗਿਆ ਵਾ, ਤਾਂ ਕਰਕੇ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ।
ਮੇਰਾ ਨਾਮ ਜਗਤਾਰ ਸਿੰਘ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹੋ ਬੇਨਤੀ ਕਰਦਾ ਕਿ ਸਾਡੇ ਪਿੰਡ ਦੀ ਗਰਾਊਂਡ ਬਹੁਤ ਵਧੀਆ, ਇੱਥੇ ਪ੍ਰੋਜੈਕਟ ਆਇਆ ਵਾ, ਨਰਸਰੀ ਬਣਨੀ ਆਈ ਆ, ਪੰਜਾਬ ਦੇ ਵਿੱਚ ਲਗਭਗ ਪੰਜਾਹ ਪਿੰਡਾਂ ਦੇ ਵਿੱਚ ਆਈ ਆ ਤੇ ਇੱਥੇ ਛੇ ਤੋਂ ਸੱਤ ਮਹੀਨੇ ਹੋ ਗਏ ਆ ਕੰਮ ਚੱਲਣ ਨੂੰ, ਕੰਮ ਬਹੁਤ ਢਿੱਲਾ ਵਾ ਤੇ ਅਸੀਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਸਾਡੀ ਗਰਾਊਂਡ ਬਣਾਈ ਜਾਵੇ ਤੇ ਬੱਚੇ ਸਾਡੇ ਮਿਹਨਤ ਕਰ ਸਕਣ।
ਹਾਂਜੀ। ਹੂੰ। ਕਿੰਨੀਆਂ ਕੁ ਜਿਹੜੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਜਿਸ ਤਰ੍ਹਾਂ ਕਿ?
ਇਹ ਜੀ ਮੁਸ਼ਕਲ ਤਾਂ ਬੜੀ ਆਹ ਤੇ ਮੀਂਹ ਪੈ ਗਿਆ ਜੀ ਥੋੜ੍ਹਾ ਜਿਹਾ ਚਿਰ ਤਾਂ ਪਹਿਲਾਂ ਤਾਂ ਬਹੁਤਾ ਘੱਟਾ, ਨਾ ਕੋਈ ਇੱਥੇ ਜਵਾਕ ਭੱਜਿਆ ਜਾਂਦਾ, ਨਾ ਖੇਡਿਆ ਜਾਂਦਾ ਸੀ, ਬੁਰੇ ਹਾਲ ਹੀ, ਬਹੁਤ ਘੱਟਾ ਸੀ ਤੇ ਬਹੁਤ ਪਰੇਸ਼ਾਨੀ ਬੱਚਿਆਂ ਨੂੰ ਸਾਰਿਆਂ ਨੂੰ।
ਹੂੰ। ਤਾਂ ਕੀ ਮੰਗ ਕਰੋਗੇ ਹੁਣ?
ਅਸੀਂ ਤੇ ਕਹਿੰਦੇ ਜਲਦੀ ਤੋਂ ਜਲਦੀ ਸਾਡਾ ਇਹ ਜੋ ਵੀ ਆਇਆ ਪ੍ਰੋਜੈਕਟ ਤਿਆਰ ਹੋਵੇ ਤੇ ਛੇਤੀ ਤੋਂ ਛੇਤੀ ਗਰਾਊਂਡ ਬਣਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਸ਼ੈਰੀ ਸਭਰਾ ਤੇ ਇੱਥੇ ਭਲਵਾਨ ਜੀ ਹੋਣਾ ਤੁਹਾਨੂੰ ਦੱਸ ਹੀ ਦਿੱਤਾ ਮੁੱਦਾ ਕੀ ਆਪਣੀ ਗਰਾਊਂਡ ਦਾ। ਤੇ ਅਸੀਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਹੀ ਤੁਸੀਂ ਵੱਡੇ ਲੈਵਲ ਤੇ ਸਾਨੂੰ ਗ੍ਰਾਂਟ ਦਿੱਤੀ ਆ, ਸੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਰੇ ਹੀ ਸਪੋਰਟਸਮੈਨਾਂ ਵੱਲੋਂ ਬੇਨਤੀ ਆ, ਪਿੰਡ ਸਭਰਾ ਦੇ ਜਿੰਨੇ ਵੀ ਸਾਡੇ ਇੱਥੇ ਨੌਜਵਾਨ ਮੁੰਡੇ ਆਉਂਦੇ, ਸਾਰੇ ਵੀਰਾਂ ਵੱਲੋਂ ਬੇਨਤੀ ਆ ਕਿ ਵ- ਜਲਦੀ ਤੋਂ ਜਲਦੀ ਵਧੀਆ ਤੋਂ ਵਧੀਆ ਗਰਾਊਂਡ ਬਣਾਈ ਜਾਵੇ, ਕਿਉਂਕਿ ਹੁਣ ਜ਼ੋਨ ਦੇ ਵਿੱਚ ਵੀ ਸਾਡੇ ਇੱਥੋਂ ਨੌਜਵਾਨ ਬਹੁਤ ਵਧੀਆ ਪ੍ਰਦਰਸ਼ਨ ਕਰਦੇ ਆ। ਉਸ ਤਰ੍ਹਾਂ ਕ੍ਰਿਕਟ ਦੀ ਵੀ ਟੀਮ ਬਹੁਤ ਵਧੀਆ, ਵਾਲੀਬਾਲ ਦੀ, ਫੁੱਟਬਾਲ ਦੀ। ਤੇ ਆਹ ਜਦੋਂ ਦਾ ਸਾਡੇ ਗਰਾਊਂਡ ਦੇ ਵਿੱਚ ਥੋੜ੍ਹਾ ਜਿਹਾ ਵੀ ਇਸ ਤਰ੍ਹਾਂ ਕੰਮ ਹੋਣ ਵਾਲਾ ਵਾ ਤੇ ਭਾਜੀ ਉਦੋਂ ਦੀ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਸਰ ਸਰਕਾਰ ਨੂੰ ਵੀ ਵੱਧ ਤੋਂ ਵੱਧ ਵੀ ਜਲਦੀ ਤੋਂ ਜਲਦੀ ਗਰਾਊਂਡ ਬਣਾਈ ਜਾਵੇ।